ਕਿਸਾਨ ਵੀਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਅੱਜ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ। ਸਵਾਗਤ ਆ ਤੁਹਾਡਾ ਇਸ ਵੀਡੀਓ ਦੇ ਵਿੱਚ। ਅੱਜ ਇਹ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਟਰੈਕਟਰ 911, ਬਾਈ ਜੀ ਜਿਹੜੇ USA ਦੇ ਵਿੱਚ ਨੇ ਬਾਹਰੇ, ਤੇ ਇਹ ਝਾੜੋ ਨੰਗਲ ਤੋਂ ਹੈਗਾ, ਅੰਮ੍ਰਿਤਸਰ ਕੰਨੀ ਪਿੰਡ ਆ ਝਾੜੋ ਨੰਗਲ, ਉੱਥੋਂ ਦਾ ਟਰੈਕਟਰ ਹੈਗਾ। ਇਹਦੀ ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ ਅੱਜ ਆਹ ਪੰਪਾਂ ਬਾਰੇ। ਤੁਸੀਂ ਕਹੋਗੇ ਵੀ ਇੰਨੇ ਪੰਪ ਕਾਹਦੇ ਖਾਤਰ ਲਾਏ ਨੇ? ਜਿਹੜਾ ਆਹ ਪੰਪ ਆ ਜੀ, ਇਹਦਾ ਲਾਇਆ ਆਪਾਂ ਟਰਾਲੀ ਖਾਤਰ, ਵੀ ਇਕੱਲੇ ਇਹ ਤੋਂ ਟਰਾਲੀ ਦਾ ਕੰਮ ਲੈਣਾ। ਜਿਹੜਾ ਆਹ ਪੰਪ ਆ, ਇਹ ਲਾਇਆ ਲਿਫਟ ਖਾਤਰ। ਹਮੇਸ਼ਾ ਹੀ ਲੋਕ ਕਹਿੰਦੇ ਨੇ ਵੀ 911 ਦੀ ਲਿਫਟ ਆ ਜਿਹੜੀ ਥੋੜ੍ਹੀ ਸਲੋ ਚੱਕਦਾ, ਤੇ ਅਸੀਂ ਫਿਰ ਸਟਾਰਟ ਕਰਕੇ ਵੀਡੀਓ ਵਿੱਚ ਲਾ ਕੇ ਦਿਖਾਵਾਂਗੇ ਤੁਹਾਨੂੰ। ਇਹਦੇ ਨਾਲ ਇਹ ਲਿਫਟ ਆ ਜਿਹੜੀ ਬਹੁਤ ਤੇਜ਼ ਚੱਕਦਾ ਗਾ। ਦੇਖਦੇ ਹਾਂ ਸਟਾਰਟ ਕਰਕੇ ਤੁਹਾਨੂੰ 2 ਮਿੰਟ, ਕੋਈ ਗੱਲ ਨਹੀਂ। ਤੇ ਜਿਹੜਾ ਇੱਧਰਲੀ ਸਾਈਡ ਪੰਪ ਲਾਇਆ ਆਹ, ਇਹ ਲਾਇਆ ਆਪਾਂ ਨੇ ਪਾਵਰ ਕਟਾਈ ਵਾਸਤੇ। ਇਹ ਆਪਣਾ ਪੰਪ ਆ ਗਿਆ। ਇਹਦੇ ਜਿਹੜੀ ਇੰਜਣ ਹੈਗਾ ਜਾਂ ਆ ਟੈਂਪਲੇਟ ਹੈ, ਇਹ ਲੱਗੀ ਹੋਈ ਹੈ ਸੋਨਾਲੀਕਾ ਦਾ। ਇਹਦੇ ਫਿਰ ਆਪਾਂ ਪੰਪ ਇੱਥੇ ਸੋਨਾਲੀਕਾ ਵਾਲਾ ਲਾਤਾ ਆਪਾਂ ਨੇ ਵਾਲੀਆਂ ਪਾਈਪਾਂ ਦੇ ਵਿੱਚ ਹੀ ਬਿਲਕੁਲ ਕੱਲਾ ਪੰਪ ਤਬਦੀਲ ਕਰਤਾ ਆਪਾਂ ਨੇ। ਤੇ ਇਹਦੇ ਵੀ ਆਪਾਂ ਡਬਲ ਜੈਕ ਦੇ ਨਾਲ ਹੀ ਇਹਨੂੰ ਤਿਆਰ ਕੀਤਾ ਗਾ। ਤੇ ਹਿੱਸਾ ਜਿਹੜਾ ਇਹ ਵੀ ਆਪਾਂ 65 ਬਾਈ ਵਾਲਾ ਲਾਇਆ, ਇਹਨੂੰ 75 ਬਾਈ ਬਣਾ ਦਿੰਦੇ ਹੁੰਦੇ ਹਾਂ। ਇੱਥੋਂ ਪੱਟ ਕੇ ਇਹਨੂੰ ਅਸੀਂ ਮੋਡੀਫਿਕੇਸ਼ਨ ਕਰ ਦਿੰਦੇ ਹੁੰਦੇ ਹਾਂ। ਟਰੈਕਟਰ ਮੂਹਰੋਂ ਉੱਚਾ ਵੀ ਚੱਕ ਦਿੰਦੇ ਹੁੰਦੇ ਹਾਂ ਤੇ ਟਾਇਰ ਸਿੱਧੇ ਵੀ ਕਰ ਦਿੰਦੇ ਹੁੰਦੇ ਹੈਗੇ। ਤੇ ਇਹ ਟਰੈਕਟਰ ਦੀ ਜੇ ਗੱਲਬਾਤ ਕਰੀਏ, ਇਹ ਟਰੈਕਟਰ ਆਪਾਂ ਨੇ 90 HP ਕਰਿਆ ਗਾ। ਹੈੱਡ ਕਿੱਟ ਹੈ ਜਿਹੜੀ ਇਹ ਪੁਰਾਣੀ ਲਿਆ ਕੇ, ਪੁਰਾਣੀ ਹੈੱਡ ਕਿੱਟ ਦੇ ਵਿੱਚ ਤਿਆਰ ਕੀਤਾ ਆਪਾਂ ਨੇ 90 HP। ਇਹ ਪੰਪ ਵੀ ਪੁਰਾਣਾ ਆਇਆ ਕਿੱਟ ਦੇ ਨਾਲ ਲਿਆਂਦਾ ਗਾ, ਤੇ ਇਹ ਵੀ ਆਪਾਂ ਸਾਰਾ ਕੰਮ ਕਰਾਤਾ ਇਹਦਾ ਫੁੱਲ ਬਟਾ ਫੁੱਲ। ਇਹ 90 HP ਆ। ਜੇ ਆਪਾਂ ਗੱਲਬਾਤ ਕਰੀਏ ਵਾਟਰ ਬਾਡੀ ਦੀ, ਇਹ ਵਾਟਰ ਬਾਡੀ ਹੈ ਜਿਹੜੀ ਇਹ ਓਰੀਜਨਲ ਆ ਬਿਲਕੁਲ। ਇਹਦਾ ਰੇਟ ਹੈਗਾ ਗਾ 2500-2600 ਰੁਪਿਆ। ਜੇ ਤੁਸੀਂ ਇਹ ਤੋਂ ਘੱਟ ਵਾਲੀ ਵਾਟਰ ਬਾਡੀ ਲਾਉਣੀ ਚਾਹੁੰਦੇ ਹੋਗੇ, ਉਹ ਹੈਗੀ ਆ 1500 ਰੁਪਏ ਦੀ। ਤੇ ਜਿਹੜਾ ਵੀ ਟਰੈਕਟਰ ਆਪਾਂ ਕਿਸਾਨ ਵੀਰੋ ਕਰਾਂਗੇ ਇੰਜਣ, ਆਪਣਾ ਕੀਤਾ ਹੋਇਆ ਇੰਜਣ ਗਰਮ ਨਹੀਂ ਹੋਊਗਾ, ਧੂੰਆਂ ਨਹੀਂ ਮਾਰੂਗਾ, ਮਗਲੈਲ ਨਹੀਂ ਖਾਊਗਾ, ਬਲੋ ਨਹੀਂ ਮਾਰੂਗਾ। ਇਹ ਆਪਣੀਆਂ ਹਿੱਕ ਠੋਕ ਕੇ ਗਰੰਟੀਆਂ ਨੇਗੀਆਂ ਵੀ ਆਪਣਾ ਕੀਤਾ ਹੋਇਆ ਇੰਜਣ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ ਜਿਹੜਾ ਵੀ ਇੰਜਣ ਵੱਜ ਗਿਆ, ਉਹਦੀ ਘੱਟ ਤੋਂ ਘੱਟ 15 ਸਾਲ ਦੀ ਲਾਈਫ ਤਾਂ ਪੱਕੀ ਹੋਈ ਹੈਗੀ। ਜੇ ਸਮਾਈ ਆ ਕਿਸਾਨ ਵੀਰ ਦੀ, ਲੋਕ 20 ਤੋਂ 25-25 ਸਾਲ ਤੱਕ ਇੰਜਣ ਸਾਡੇ ਬੰਨੇ ਹੋਏ ਹਲੇ ਚਲਾਈ ਜਾਂਦੇ ਨੇਗੇ, ਕਿਉਂਕਿ ਸਾਨੂੰ ਕੰਮ ਕਰਦਿਆਂ ਨੂੰ ਵੀ ਬਹੁਤ ਸਾਲ ਹੋ ਗਏ। ਸਾਡਾ ਉਸਤਾਦ ਵੀ ਜਿਹੜਾ ਉਹ HMT ਦਾ ਕੰਮ ਹੀ ਕਰਦਾ ਸੀਗਾ, ਤੇ ਅਸੀਂ ਵੀ HMT ਦਾ ਕੰਮ ਉਹਦੇ ਮੁਤੱਲਕ ਹੀ ਸਾਰਾ ਤੋਰਿਆ ਗਾ। ਤੇ ਹਰੇਕ ਟਰੈਕਟਰ ਦੇ ਅਸੀਂ ਬਾਲ ਪਾ ਕੇ ਦਿੰਦੇ ਆਂਗੇ। ਲੋਕ ਕਹਿੰਦੇ ਨੇ ਗਰਮ ਨਹੀਂ ਹੁੰਦੇ, ਸਾਡੇ ਟਰੈਕਟਰ ਠੰਡੇ ਚੱਲਦੇ ਨੇ, ਇਸ ਕਰਕੇ ਆਪਾਂ ਨੂੰ ਗਰਮ ਬਾਲ ਪਾਉਣਾ ਪੈਂਦਾ ਗਾ। ਤੇ ਉਸ ਤੋਂ ਬਾਅਦ ਆਉਂਦੇ ਆ ਉੱਧਰ ਦੀ ਵਾਪਸ। ਜੇ ਗੱਲ ਕਰੀਏ ਇਹਦੇ ਕਲੱਚ ਦੀ, ਇਹਦੇ ਕਲੱਚ ਪਲੇਟ ਆਪਾਂ ਨੇ ਪਾਈ ਹੈਗੀ ਲੁੱਕ ਦੀ, ਤੇ ਇਹ ਪੰਜ ਫਰੀ ਵਾਲੀ ਕਲੱਚ ਪਲੇਟ ਵਾਲੀ ਆਪਾਂ ਪਾਈ ਹੈ। ਇਹਦਾ ਆਹ ਕਲੱਚ ਹੈ ਜਿਹੜਾ, ਇਹ ਵੀ ਫੁੱਲ ਕੰਮ ਕਰਦਾ ਗਾ ਤੇ ਆਹ ਵੀ ਫੁੱਲ ਕੰਮ ਕਰਦਾ ਆਹ।
ਤੇ ਜਿਹੜੀ ਚੋਕ ਰਾਡ ਆ ਗਈ, ਲੋਕ ਤਾਰਾਂ ਜੀਆਂ ਪਾ ਦਿੰਦੇ ਨੇ, ਟੁੱਟ ਜਾਂਦੀਆਂ ਨੇਗੀਆਂ, ਆਪਾਂ ਇਹਦੇ ਰਾਡ ਪਾ ਦਿੰਦੇ ਆ। ਮੁੰਡਾ ਮਰ ਜੂ, ਤੜਾਗੀ ਨਹੀਂ ਟੁੱਟਦੀ। ਜਿੰਨਾ ਚਿਰ ਟਰੈਕਟਰ ਰਹੂ, ਤੁਹਾਡੀ ਇਹ ਚੋਕ ਤਾਰ ਖਰਾਬ ਨਹੀਂ ਹੋਊ। ਜੇ ਗੱਲ ਕਰੀਏ ਪਾਵਰ ਕਟਾਈ ਦੀ, ਡੈਨਾਫੋਸ ਦਾ ਆਪਾਂ ਨੇ ਇਹਦੇ ਆਲਮੀ ਡੋਲ ਲਾਇਆਗਾ ਤੇ ਬਿਨਾਂ ਵੈਲਡਿੰਗ ਤੋਂ ਪਾਈਪਾਂ ਨੇ, ਬਿਨਾਂ ਵੈਲਡਿੰਗ ਤੋਂ। ਕਿਉਂ ਜਗਤਾਰ, ਬਿਨਾਂ ਵੈਲਡਿੰਗ ਤੋਂ ਹੀ ਨੇ ਨਾ?
ਹਾਂ।
ਬਿਨਾਂ ਵੈਲਡਿੰਗ ਤੋਂ ਪਾਈਪਾਂ ਨੇ। ਫੁੱਲ ਇਹ ਗੇਅਰ ਬਾਕਸ ਦਾ ਕੰਮ ਕੀਤਾ, ਕਰਾਊਨ ਪਿਨੀਅਨ ਦਾ ਕੰਮ ਕੀਤਾ, ਡਿਸਕ ਬ੍ਰੇਕ ਕੀਤੇ ਨੇ ਤੇ ਲਿਫਟ ਦਾ ਵੀ ਇਹਦਾ ਫੁੱਲ ਕੰਮ ਕੀਤਾ। ਆਜੋ ਬਾਕੀ ਦੀ ਜਾਣਕਾਰੀ ਆਪਾਂ ਉੱਧਰ ਜਗਤਾਰ ਤੋਂ ਲਵਾਂਗੇ। ਇੱਧਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਰਿੰਬਾਂ ਰੁੰਬਾਂ ਦਾ ਫੁੱਲ ਜਚਾ ਕੇ ਲਿਆਂਦਾ ਕੰਮ। ਜੇ ਗੱਲਬਾਤ ਕਰੀਏ ਸਫਾਈ ਦੀ, ਜਿਹੜਾ ਚੁੱਲ੍ਹਾ ਨਾ ਕਿਸਾਨ ਵੀਰੋ, ਚੁੱਲ੍ਹਾ ਹੁੱਕ ਵਾਲਾ, ਇਹ ਵੀ ਆਪਾਂ ਧੋ ਕੇ ਗ੍ਰਾਈਂਡਰ ਗਰਾਊਂਡਰ ਮਾਰ ਕੇ ਸ਼ੌਂਕ ਨਾਲ ਪੂਰਾ ਜਚਾ ਫਚਾ ਕੇ ਫੇਰ ਲਾਉਂਦੇ ਆ। ਇਹਨਾਂ ਦੀ ਪੂਰੀ ਫੁੱਲ ਰਿਪੇਅਰ ਕਰਕੇ ਦੇਖ ਸਕਦੇ ਹੋ ਤੁਸੀਂ, ਸਾਰੀ ਫੁੱਲ ਰਿਪੇਅਰ ਕਰਕੇ ਲਾ ਡਰਾਵਲ ਤੋਂ ਡਰਾਵਲ। ਜੇ ਗੱਲ ਕਰੀਏ ਆਪਾਂ ਲਿਫਟ ਵਾਲੇ ਪੁਆਇੰਟਾਂ ਦੀ, ਇਹ ਲਿਫਟ ਪੁਆਇੰਟ ਨੇ ਜਿਹੜੇ ਆਪਾਂ ਸਪੈਸ਼ਲ ਟਰਾਲੀ ਖਾਤਰ ਕੱਢੇ ਨੇ, ਪਲੋ ਹਲਾਂ ਖਾਤਰ ਕੱਢੇ ਨੇ ਤੇ ਨਾਲ ਨਾਲ ਹੀ ਆਪਾਂ ਇਹਦੇ ਕੰਪਿਊਟਰ ਕਰਾ ਵੀ ਚਲਾ ਸਕਦੇ ਹੈਗੇ। ਇਹ ਸਹੂਲਤਾਂ ਨੇ ਸਾਰੀਆਂ ਇਸ ਟਰੈਕਟਰ ਦੇ ਵਿੱਚ। ਤੇ ਉਦੋਂ ਬਾਅਦ ਜੇ ਡਿਸਕ ਬ੍ਰੇਕਾਂ ਦੀ ਗੱਲ ਕਰੀਏ, ਦੇਈਂ ਜਾਣਕਾਰੀ ਜਗਤਾਰ ਡਿਸਕ ਬ੍ਰੇਕਾਂ ਬਾਰੇ।
ਵੀਰੇ ਆਹ ਡਿਸਕ ਬ੍ਰੇਕ ਲਾ ਤੇ ਜੀ। ਇਹ ਡੱਬੇ ਤੋਂ ਆ ਪਾਈਪਾਂ ਕੱਢਤੀਆਂ ਬਾਹਰ ਬਾਈ, ਇੱਥੋਂ ਦੀ ਤੇਲ ਆਉਂਦਾ ਜੀ ਸਪੈਸ਼ਲ। ਤੇ ਆਹ ਆਪਾਂ ਟਰਾਲੀ ਵਾਲਾ ਸਪੈਸ਼ਲ ਲਾਇਆ, ਸਪੈਸ਼ਲਿਸਟ ਟਰਾਲੀ ਵਾਲਾ, ਇਹਦਾ ਅੱਡ ਪੰਪ ਲੱਗਿਆ ਜੀ ਆਪਣਾ, ਇਹ ਅੱਡ ਲਾਵਾਂਗੇ, ਟਰਾਲੀ ਵਾਲਾ ਪੰਪ ਸਪੈਸ਼ਲ ਲੱਗਿਆ ਜੀ। ਇਹ ਲਿਫਟ ਵੀ ਛੇਤੀ ਚੱਕੂ ਬਾਈ ਟਰੈਕਟਰ, ਇਹ ਅਸੀਂ ਸਟਾਰਟ ਨਹੀਂ ਕਰਿਆ, ਹੁਣ ਕਰਦੇ ਹਾਂ, ਥੋੜਾ ਬੈਟਰੀ ਡਾਊਨ ਆ, ਇਸ ਕਰਕੇ ਸਾਥੋਂ ਮੇਰੀ ਸਿਹਤ ਖਰਾਬ ਆ, ਹੁਣ ਬਾਈ ਵੀ ਦੱਸੂ।
ਇਹ ਬੰਦੇ ਥੋੜੇ ਸੈੱਲ ਵਧੇ ਹੋਏ ਨੇਗੇ, ਇਸ ਕਰਕੇ ਘੱਟ ਬੋਲਦਾ। ਵੀ ਇਹ ਟਰੈਕਟਰ ਦਾ ਕੰਮ ਆ ਜਿਹੜਾ ਸਾਡਾ ਵੈਸੇ ਅਧੂਰਾ ਚੱਲ ਰਿਹਾ ਹਾਲੇ। ਇਹ ਟਰੈਕਟਰ ਆਪਣਾ ਤਕਰੀਬਨ ਹਫ਼ਤੇ ਕੁ 'ਚ ਤਿਆਰ ਹੋ ਜਾਊਗਾ ਤੇ ਫਿਰ ਤੁਹਾਨੂੰ ਇਹ ਰੰਗ ਤੋਂ ਪਹਿਲਾਂ ਦਿਖਾਵਾਂਗੇ ਇੱਕ ਵਾਰੀ ਟਰੈਕਟਰ। ਤੇ ਹੁਣ ਤੁਹਾਨੂੰ ਅਸੀਂ ਸਟਾਰਟ ਕਰਕੇ ਟਰੈਕਟਰ ਜਿਹੜਾ ਦਿਖਾਉਂਦੇ ਆ, ਨਾਲੇ ਤੁਹਾਨੂੰ ਅਸੀਂ ਇਹਦੇ ਬ੍ਰੇਕ ਲਾ ਕੇ ਦਿਖਾਉਂਦੇ ਆ, ਨਾਲੇ ਇਹਦੀ ਜਿਹੜੀ ਲਿਫਟ ਆ ਉਹ ਚੁਕਾ ਕੇ ਦਿਖਾਉਂਦੇ ਆ। ਤੇ ਨਾਲੇ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਿੰਨੇ ਵੀ ਟਰੈਕਟਰ ਲੋਕਾਂ ਦੇ ਹੁੰਦੇ ਨੇ ਇੱਥੋਂ ਲੀਕ ਜੇ ਰਹਿੰਦੇ ਨੇ ਇੱਥੋਂ, ਆਹ ਟਰੈਕਟਰ ਇੱਥੋਂ, ਅਸੀਂ ਇਹਦੇ ਪੂਰੇ ਬੁਸ਼ ਬਾਸ ਲਾ ਕੇ ਪੂਰੇ ਫੁੱਲ ਤਿਆਰੀ ਦੇ ਨਾਲ ਆਉਂਦੇ ਹਾਂ। ਜਿਵੇਂ ਪਹਿਲੇ ਜ਼ਮਾਨੇ ਦੇ ਵਿੱਚ ਰਾਜੇ ਜੰਗ ਲਈ ਨਹੀਂ ਜਾਂਦੇ ਹੁੰਦੇ ਸੀ ਤਿਆਰੀ ਕਰਕੇ, ਅਸੀਂ ਇਸ ਤਰ੍ਹਾਂ ਪੂਰੀ ਤਿਆਰੀ ਦੇ ਨਾਲ ਟਰੈਕਟਰ ਨੂੰ ਤਿਆਰ ਕਰ ਦਿਆਂਗੇ ਵੀ ਜਿਹੜੀ ਅੱਜ ਤੋਂ 10 ਸਾਲਾਂ ਨੂੰ ਲੋੜ ਹੈ, ਉਹ ਅਸੀਂ ਹਰੇਕ ਟਰੈਕਟਰ ਦੇ ਵਿੱਚ ਫੀਚਰ ਪਾ ਕੇ ਚੱਲਦੇ। ਜਿੰਨੇ ਟਰੈਕਟਰ ਤੁਹਾਨੂੰ ਲਾਈਨ ਦੇ ਵਿੱਚ ਦਿਖਦੇ ਨੇ ਧੁਰ ਤੱਕ ਆ, ਇਹ ਸਾਰਿਆਂ ਦੇ ਵਿੱਚ ਮਾਲਕ ਕੋਲੇ ਹੋਵੇ ਨਾ ਹੋਵੇ, ਚੀਜ਼ ਓਰੀਜਨਲ ਤੇ ਸਫਾਈ ਦੇ ਨਾਲ ਪੈਣੀ ਹੈਗੀ। ਇਮਾਨਦਾਰੀ ਨਾਲ ਕੰਮ ਹੁੰਦਾ ਇਹ ਵਰਕਸ਼ਾਪ ਦੇ ਵਿੱਚ। ਪੈਸਾ ਘੱਟ ਵੱਧ ਤੁਸੀਂ ਲਵਾਉਣਾਗਾ, ਤੁਹਾਡੇ ਮੁਤੱਲਕ ਲੱਗਣਾਗਾ। ਤੇ ਹੁਣ ਆਪਾਂ ਤੁਹਾਨੂੰ ਟਰੈਕਟਰ ਇਹ ਸਟਾਰਟ ਕਰਕੇ ਦਿਖਾਉਂਦੇ ਹੈਗੇ। ਚੋਬਰਾਂ ਨੂੰ ਕਹਿੰਦੇ ਆ, ਦਿੰਦੇ ਆ ਥਾਪੀ ਵੀ ਇਹਨੂੰ ਆਪਾਂ ਇੱਕ ਵਾਰੀ ਸਟਾਰਟ ਕਰਕੇ ਕਿਸਾਨਾਂ ਨੂੰ ਦਿਖਾਈਏ।